ਆਪ ਪਾਰਟੀ ਵੱਲੋਂ ਗੁਜਰਾਤ ਤੇ ਲੁਧਿਆਣਾ ਦੀਆਂ ਜਿਮਨੀ ਚੋਣਾਂ ਜਿੱਤਣ ਦੀ ਖੁਸ਼ੀ ਵਿੱਚ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਵੰਡੇ ਲੱਡੂ। ਅੱਜ ਭਵਾਨੀਗੜ੍ਹ ਨਗਰ ਕੌਂਸਲ ਵਿਖੇ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਗੁਜਰਾਤ ਅਤੇ ਲੁਧਿਆਣਾ ਦੀ ਜਿਮਨੀ ਚੋਣਾਂ ਦੀ ਜਿੱਤਣ ਦੀ ਖੁਸ਼ੀ 'ਚ ਲੱਡੂ ਵੰਡੇ ਗਏ ਤੇ ਵਰਕਰਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਤੇ ਖੁ- ਖੁਸ਼ੀ ਸਾਂਝੀ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਨਗਰ ਕੌਂਸਲ ਦੇ ਵਰਕਰਾਂ ਤੇ ਮੁਲਾਜ਼ਮਾਂ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਸਮੱਸਿਆ ਨੂੰ ਧਿਆਨ ਨਾਲ ਸੁਣਿਆ ਤੇ ਹੱਲ ਕਰਨ ਦਾ ਭਰੋਸਾ ਦਿੱਤਾ। ਵਿਧਾਇਕ ਬੀਬੀ ਭਰਾਜ ਨੇ ਕਿਹਾ ਕਿ ਜਿਮਨੀ ਚੋਣਾਂ ਵਿੱਚ ਜਿੱਤ ਸਾਰੇ ਪਾਰਟੀ ਵਰਕਰਾਂ ਦੀ ਲਗਨ ਅਤੇ ਲੋਕਾਂ ਦਾ ਵਿਸ਼ਵਾਸ ਦਾ ਨਤੀਜਾ ਹੈ। ਉਹਨਾਂ ਕਿਹਾ ਕਿ ਸਰਕਾਰ ਲੋਕਾਂ ਦੀ ਭਲਾਈ ਲਈ ਵਚਨਬੱਧ ਹੈ, ਹਰੇਕ ਵਰਗ ਦੀ ਆਵਾਜ਼ ਸੁਣੀ ਜਾਵੇਗੀ। ਇਸ ਮੌਕੇ ਤੇ ਪਾਰਟੀ ਆਗੂ, ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਹਾਕੀ, ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਬਾਜਵਾ, ਬਿੰਦਰ ਘੁਮਾਣ, ਸਰਪੰਚ ਪਿੰਡ ਭੱਟੀਵਾਲ ਕਲਾਂ ਦੀਪ ਸਿੰਘ ਪੰਨਵਾ, ਬਿੰਦਰ ਸਿੰਘ ਘਰਾਚੋਂ, ਨੰ- ਗੱਗੀ ਨੰਦਗੜ੍ਹ, ਹਰਦੀਪ ਮਾਹੀ, ਜਗਤਾਰ ਸਿੰਘ ਬਲਿਆਲ ਸਮੇਤ ਹੋਰ ਵੀ ਪਾਰਟੀ ਆਗੂ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਹੋਰ ਪਿੱਛੇ ਹੋਈ ਹੈ ਨਾ।
ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਹੋਰ ਪਿੱਛੇ ਹੈਗੀ, ਸਾਰਿਆਂ ਦੀ ਫੋਟੋ ਨਹੀਂ ਆਉਂਦੀ।
ਇਸ ਮੌਕੇ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਅੱਗੇ ਕੀ ਕਿਹਾ, ਜਰਾ ਸੁਣੋ ਜੀ।
ਕਰੋ ਵੀ ਸਾਰਿਆਂ ਦਾ ਮੂੰਹ ਮਿੱਠਾ ਲਓ ਪ੍ਰਧਾਨ ਜੀ। ਮੁਬਾਰਕਾਂ ਸਾਰਿਆਂ ਨੂੰ। ਐਵੇਂ ਡਬਲ ਜਿੱਤ ਹੋਈ ਹੈ ਗੁਜਰਾਤ ਵਾਲੀ, ਦੇਖੋ ਤੁਸੀਂ ਸਤਾਰਾਂ ਹਜ਼ਾਰ ਤੋਂ ਜਿਹੜੀ ਲੀਡ। ਬਿਲਕੁਲ, ਮੈਂ ਸ- ਸਾਰੇ ਸਾਡੇ ਪਾਰਟੀ ਦੇ ਜਿਹੜੇ ਵਰਕਰ ਨੇ ਆਲ ਓਵਰ ਇੰਡੀਆ ਦੇ ਵਿੱਚ, ਸਾਰੇ ਵਰਕਰਾਂ ਨੂੰ ਮੈਂ ਵਧਾਈ ਦਿੰਦੀ ਹਾਂ ਆਮ ਆਦਮੀ ਪਾਰਟੀ ਦੀ ਜਿੱਤ ਦੀ। ਲੁਧਿਆਣਾ ਦੇ ਵਿੱਚ ਵੱਡਾ ਜਿਹੜਾ ਝੰਡਾ ਅੱਜ ਪਾਰਟੀ ਦਾ ਗੱਡਿਆ ਗਿਆ ਤੇ ਨਾਲ ਹੀ ਗੁਜਰਾਤ ਦੇ ਵਿੱਚ, ਅ, ਜਿੱਥੇ ਅੱਜ ਬੀਜੇਪੀ ਦੀ ਕੇਂਦਰ ਦੇ ਵਿੱਚ ਸਰਕਾਰ ਆ, ਗੁਜਰਾਤ ਦੇ ਵਿੱਚ ਸਰਕਾਰ ਆ, ਉੱਥੇ ਲੋਕਾਂ ਨੇ ਅੱਜ ਇਹ ਸਾਬਤ ਕਰਤਾ ਉਹਨਾਂ ਨੂੰ ਨਕਾਰਦੇ ਹੋਏ ਕਿ ਉਹ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਤੋਂ ਜਿਹੜੇ ਖੁਸ਼ ਨੇ। ਸੋ ਅੱਜ ਜਿੱਥੇ ਮੈਂ ਵਰਕਰਾਂ ਨੂੰ ਵਧਾਈ ਦਿੰਦੀ ਹਾਂ, ਉੱਥੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਰਿਆਂ ਨੂੰ ਮੈਂ ਵਧਾਈ ਦਿੰਦੀ ਹਾਂ। ਔਰ ਪੰਜਾਬ ਦੇ ਲੋਕਾਂ ਨੇ ਇੱਕ ਸਾਫ਼ ਸੁਥਰੀ ਤੇ ਇੱਕ ਚੰਗੀ ਜਿਹੜੀ ਅ, ਰਾਜਨੀਤੀ ਹੈ, ਜਿਹੜੀ ਸਿੱਖਿਆ ਦੀ, ਜਿਹੜੀ ਸਿਹਤ ਸਹੂਲਤਾਂ ਦੀ ਜਿਹੜੀ ਰਾਜਨੀਤੀ ਕਰਦੇ ਆ, ਰੋਜ਼ਗਾਰ ਦੀ ਰਾਜਨੀਤੀ ਕਰਦੇ ਆ, ਜਾਂ ਪੰਜਾਬ ਦੇ ਵਿੱਚ ਨਹਿਰੀ ਪਾਣੀਆਂ ਦੀ ਰਾਜਨੀਤੀ ਹੈ, ਸੋ ਇੱਕ ਚੰਗੀ ਰਾਜਨੀਤੀ ਦੇ ਉੱਤੇ ਜਿਹੜਾ ਲੁਧਿਆਣਾ ਵਾਸੀਆਂ ਨੇ ਜਿਹੜੀ ਮੋਹਰ ਲਾਈ ਆ, ਮੈਂ ਲੁਧਿਆਣਾ ਵਾਸੀਆਂ ਦਾ ਮੈਂ ਧੰਨਵਾਦ ਕਰਦੀ ਆ ਜਿਨ੍ਹਾਂ ਨੇ, ਕਿਉਂਕਿ ਪਿਛਲੇ ਦਿਨਾਂ 'ਚ ਸਾਡੀ ਪਾਰਟੀ ਵੱਲੋਂ ਡਿਊਟੀ ਲੱਗੀ ਸੀ ਤੇ ਲੋਕਾਂ ਨੇ ਜਿਹੜਾ ਭਰਵਾਂ ਪਿਆਰ ਦਿੱਤਾ, ਅੱਜ ਵੋਟਾਂ ਦੇ ਰੂਪ ਦੇ ਵਿੱਚ ਬਹੁਤ ਵੱਡੀ ਲੀਡ ਆ ਜਿਹੜੀ ਲੁਧਿਆਣੇ ਦੇ ਵਿੱਚੋਂ ਮਿਲੀ ਹੈ। ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜਾ ਫਤਵਾ ਸਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਦਿੱਤਾ, ਉਹ ਇੱਕ ਇੱਕ ਕੰਮ ਦੇ ਉੱਤੇ ਸਰਕਾਰ ਜਿਹੜਾ ਉਹ ਵਾਅਦੇ ਦੇ ਉੱਤੇ ਕੰਮ ਵੀ ਕਰ ਰਹੀ ਹੈ ਤੇ ਜਿਹੜੇ ਰਹਿੰਦੇ ਜਿਹੜੇ ਕੰਮ ਨੇ ਉਹ ਵੀ ਬੜੀ ਜਲਦੀ ਅਸੀਂ ਆ ਦੋ ਸਾਲਾਂ ਦੇ ਵਿੱਚ ਜਿਹੜੇ ਪੂਰੇ ਕਰ ਲਵਾਂਗੇ।
ਹਾਂ, ਜਿਹੜੇ ਕਹਿੰਦੇ
ਇਹ ਉਹੀ ਪਾਰਟੀਆਂ ਨੇ ਜੀ ਜਿਹੜੀਆਂ ਆਪਣੀਆਂ ਸਰਕਾਰਾਂ ਦੇ ਵਿੱਚ ਇਲੈਕਸ਼ਨਾਂ ਲੜਦੀਆਂ ਰਹੀਆਂ ਨੇ। ਸੋ ਇਹਨਾਂ ਨੂੰ ਜ਼ਿਆਦਾ ਪਤਾ ਵੀ ਧੱਕੇਸ਼ਾਹੀ ਕੀ ਹੁੰਦੀ ਹੈ। ਇਹਨਾਂ ਨੂੰ ਉਹ ਜਿਹੜੀਆਂ ਪੁਰਾਣੀਆਂ ਆਦਤਾਂ ਪਈਆਂ ਹੋਈਆਂ ਨੇ ਔਰ ਲੋਕ ਨੇ, ਮੀਡੀਆ ਹੈਗਾ, ਸਾਰੇ ਲੋਕ ਜਾਣਦੇ ਆ ਕਿ ਲੋਕਾਂ ਨੇ ਪਾਰਟੀ ਦੀਆਂ ਨੀਤੀਆਂ ਨੂੰ, ਪਾਰਟੀ ਦੇ ਕੰਮਾਂ ਨੂੰ, ਸਾਡਾ ਜਿਹੜਾ ਕੈਂਡੀਡੇਟ ਸੀਗਾ ਉਹਨਾਂ ਨੂੰ ਦੇਖਦੇ ਹੋਏ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਨੇ। ਔਰ ਇੱਥੋਂ ਮੈਂ ਕਹਿ ਸਕਦੀ ਹਾਂ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਉਹ ਮੁੱਢ ਬੰਨਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਨੇ ਜਿਹੜਾ ਪਾ- ਪਾਰਟੀ ਨੂੰ ਜਿਹੜਾ ਫਤਵਾ ਦੇਣਾ।
ਓ
ਪਹਿਲਾਂ ਬਾਨਵੇਂ, ਫਿਰ ਚੁਰਾਨਵੇਂ, ਫਿਰ ਹੁਣ ਪਚਾਨਵੇਂ ਤੇ ਪਹੁੰਚ ਚੁੱਕੀ ਹੈ, ਜਾਣੀ ਕਿ ਲਗਾਤਾਰ ਵੱਧਦੇ ਜਾ ਰਹੇ ਨੇ।
ਬਿਲਕੁਲ ਜੀ, ਬਿਲਕੁਲ। ਬਹੁਤ ਵੱਡਾ ਜਿਹੜਾ ਲੋਕਾਂ ਦਾ ਫਤਵਾ, ਜਿਹੜਾ ਪਿਆਰ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ।
ਓ ਓਕੇ ਜੀ।